ਹਿੰਦੂਆਂ ਦੇ ਤੀਰਥ ਸਥਾਨ ਹਰਿਦੁਆਰ ਤੋਂ ਯਾਤਰਾ ਸ਼ੁਰੂ ਕੀਤੀ। ਔਰ ਉੱਥੇ ਕੀ ਦੇਖਦੇ ਆ ਵੀ ਗੁਰੂ ਸਾਹਿਬ ਨੇ ਤਕਰੀਬਨ ਤੇ ਆਮ ਲੋਕਾਂ ਨੂੰ ਦੇਖਦੇ ਆ ਗੰਗਾ ਦੇ ਵਿੱਚ ਜਿਹੜੇ ਪੰਡਤ ਲੋਕ ਆ, ਉਸ ਸਮੇਂ ਕਰਦੇ ਆ। ਤਾਂ ਮੇਰਾ ਹਰਿਦੁਆਰ ਤੋਂ ਕਰਤਾਰਪੁਰ ਆ, ਉਹ 450 ਮੀਲ ਆ। ਜੇ ਪਾਣੀ ਉੱਥੇ ਨਹੀਂ ਪਹੁੰਚਦਾ, ਤਾਂ ਮੇਰਾ ਪਾਣੀ ਵੀ ਪਹੁੰਚ ਸਕਦਾ।
ਨਿੱਕੇ ਨਿੱਕੇ ਬੱਚੇ ਵੀ ਸੇਵਾ ਕਰਦੇ। ਠੀਕ ਹੈ ਜੀ।
ਤੋਂ ਬਾਅਦ ਜਿਹੜਾ ਹੈਗਾ, ਉਹ ਬਾਬੇ ਨਾਨਕ ਨੇ ਜਿਹੜਾ ਹੈਗਾ ਆਪਣੇ ਦੋ ਪੁੱਤਰਾਂ ਨੂੰ ਛੱਡ ਕੇ ਭਾਈ ਲਹਿਣਾ ਜੀ ਨੂੰ ਗੁਰਗੱਦੀ ਤੇ ਬਿਠਾਇਆ ਤੇ ਆਪ ਜਿਹੜਾ ਹੈਗਾ ਤਾਂ ਮੈਂ ਤਾਂ ਸਾਰੇ ਪਾਸੇ ਠੰਡ ਵਰਤਾਈ, ਗੁਰੂ ਨਾਨਕ ਪੁਰਬ ਦੀ ਹੋਵੇ ਵਧਾਈ, ਗੁਰੂ ਨਾਨਕ ਪੁਰਬ ਦੀ ਹੋਵੇ ਵਧਾਈ। ਹੁਣ ਦੁਨੀਆ ਵਿੱਚ ਗੇੜੇ ਤੇ ਮਿੱਠ ਸਵਾਰੀ ਸਿੱਖਿਆ ਸਿਖਾਈ, ਗੁਰੂ ਨਾਨਕ ਪੁਰਬ ਦੀ ਹੋਵੇ ਵਧਾਈ, ਬਾਬੇ ਨਾਨਕ ਦੀ ਹੋਵੇ ਵਧਾਈ।
ਸਤਿ ਸ੍ਰੀ ਅਕਾਲ।
ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ 350 ਸਾਲਾ ਸ਼ਹੀਦੀ ਪੁਰਬ, ਜਿਵੇਂ ਤੁਸੀਂ ਗੁਰੂ ਅਰਜਨ ਦੇਵ ਮਹਾਰਾਜ ਦੇ ਆਓ, ਕਲਗੀਧਰ ਪਾਤਸ਼ਾਹ ਦਾ ਸੱਚਾ ਫਤਿਹ ਦਾ ਨਾਅਰਾ ਬੁਲੰਦ।
ਕੋਈ ਰਸਨਾ ਮਰਜ਼ੀ ਨਾ ਕਰੇ। ਵਾਹ ਦੋ ਪਤਾ ਹੈ ਕਲੇਜੇ ਦੀ ਬੜੀ ਪ੍ਰਕਾਸ਼ ਰਾਏ ਭੋਜ ਤੋਂ ਮੂਲ ਮਾਤਾ ਤ੍ਰਿਪਤਾ ਦੀ ਕੁੱਖੋਂ ਮਹਿਤਾ ਕਾਲੂ ਦੇ ਘਰ ਹੋਇਆ।
ਦੱਸਦੀ ਦੱਸਦੀ ਦੱਸਦੀ। ਉਹ ਵੱਡੇ ਦੀ ਪਾਣੀ ਤੇ ਪਾ ਦੇ, ਪਾ ਦੇ, ਪਾ ਦੇ, ਥੋੜੀ ਪਾਇਓ ਬਸ।
ਥੋੜਾ ਜਿਹਾ, ਥੋੜਾ ਜਿਹਾ, ਥੋੜਾ ਬਸ। ਹਾਂ ਬਈ ਜੱਟ, ਕਿਵੇਂ ਹੈ? ਠੀਕ ਹੈ, ਸਹੀ ਹੈ, ਸਹੀ ਹੈ। ਥੋੜਾ ਥੋੜਾ ਜਮਾ, ਥੋੜਾ ਜਮਾ, ਥੋੜਾ ਜਿਹਾ ਬਸ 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 ਬਸ। ਇੱਕ ਹੀ ਰੱਖੀ ਪ੍ਰਸ਼ਾਦਾ, ਇੱਕ ਹੀ, ਇੱਕ ਹੀ, ਬਸ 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 ਬਸ। ਦੇਖ। ਕੀ ਗੱਲ ਹੈ? ਦੇਖਿਓ। ਨਹੀਂ ਜ਼ਿਆਦਾ ਨਾ ਕਹੋ, ਬੋਲੇਗਾ ਉਹ ਤੇਰੀ ਆਵਾਜ਼ ਇੱਥੇ ਆਊਗੀ, ਰਿਕਾਰਡ ਹੋਊਗੀ, ਇਹ 'ਚ ਆਊਗੀ ਨਾ। ਜੋ ਆਪਾਂ ਬੋਲਦੇ ਆ ਉਹ ਰਿਕਾਰਡ ਹੁੰਦਾ ਇੱਥੇ, ਉਹ ਰਿਕਾਰਡ ਹੁੰਦਾ, ਰਿਕਾਰਡ। ਵਧੀਆ ਵਧੀਆ ਬਈ, ਵਧੀਆ।
ਸਭੇ ਕਾਜ ਸਵਾਰੀਏ ਜਾਂ ਢੁੱਡ ਭੁੰਦਾ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਦਿਹਾੜਾ ਮਨਾਉਂਦੇ ਸੰਗਤਾਂ ਵੱਲੋਂ ਆਪ ਦੇ ਚਰਨਾਂ 'ਚ ਪਾਵਨ ਕਰਾ ਸਿੰਘ ਦੇਗਾ ਕਰਕੇ ਆਏ ਮੇਰੇ ਗੁਰੂ ਪਿਆਰੇ ਸਰਦਾਰ ਬੰਤ ਸਿੰਘ ਜੀ ਤੇ ਪਰਿਵਾਰ ਭੁੱਲਰ ਦੇ ਪਰਿਵਾਰ ਵੱਲੋਂ ਦੇ ਭਾਵੇਂ ਜਿਸ ਮਾਇਆ ਭੇਟਾ ਦਾਨ ਕਰਾਈ ਗਈ ਹੈ। ਆਪ ਜੀ ਕਾ ਖਾਲਸਾ।
ਵਾਹਿਗੁਰੂ ਗੁਰ ਸਤਿਗੁਰੂ ਨਾਨਕ, ਨਾਨਕ ਨਾਮ ਲੀਐ ਤੇ ਚਾਰ ਪਦਾਰਥ ਮਿਲੈ ਅਚਾਨਕ। ਗੱਜ ਕੇ ਆਰਾ ਦੂਜਾ ਹਰ ਆਨੰਦ ਤੋਹੀ ਖਸਮ ਹਮਾਰਾ। ਨਿਰਭਉ ਭੈ ਗੁਰ ਚਰਨੀ ਲਾਗੇ ਵੀ ਢਾਲੇ ਬਿਮਾਰੀ ਨੂੰ ਸ਼ਬਦ।
ਉਹ ਲੈ, ਉਹ ਲੈ।
ਟੇਕ ਦਿੱਤੇ ਆਪਾਂ। ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਪ੍ਰਸ਼ਾਦਾ ਪਾਣੀ ਆਪਾਂ ਉਹ ਵੱਡੇ ਗੁਰਦੁਆਰੇ ਖਾ ਲਿਆ। ਮੈਂ ਚਲੋ ਲੱਗਦੇ ਹੱਥ ਮੱਥਾ ਟੇਕ ਕੇ ਚੱਲੀਏ। ਹੁਣ ਥੋੜੀ ਬਣਾ ਲਈਏ।